ਦੋਸਤੋ, ਨਜ਼ਰ ਲੱਗਣ ਜਾਂ ਬੁਰੀ ਨਜ਼ਰ ਸੰਬੰਧੀ ਵਹਿਮ ਜਾਂ ਵਿਸ਼ਵਾਸ ਸਾਡੇ ਲੋਕ ਮਨਾਂ ਵਿੱਚ ਇਸ ਕਦਰ ਸਮਾਇਆ ਹੋਇਆ ਕਿ ਅਸੀਂ ਅਚੇਤ ਜਾਂ ਸੁਚੇਤ ਰੂਪ ਵਿੱਚ ਇਸ ਤੋਂ ਪਿੱਛਾ ਨਹੀਂ ਛਡਾ ਸਕਦੇ। ਤੇ ਇਹ ਵਹਿਮ ਇਕੱਲਾ ਅਸੀਂ ਜਾਂ ਸਾਡੇ ਦੇਸ਼ ਦੇ ਲੋਕ ਹੀ ਨਹੀਂ ਮੰਨਦੇ, ਸਗੋਂ ਦੁਨੀਆ ਦੀ ਚਾਲੀ ਫੀਸਦੀ ਆਬਾਦੀ ਇਸ ਬੁਰੀ ਨਜ਼ਰ ਸੰਬੰਧੀ ਵਿਸ਼ਵਾਸ ਕਰਦੀ ਹੈ। ਤੇ ਬੁਰੀ ਨਜ਼ਰ ਨੂੰ ਹਟਾਉਣ ਸੰਬੰਧੀ ਜਾਂ ਬੁਰੀ ਨਜ਼ਰ ਤੋਂ ਬਚਾਉਣ ਸੰਬੰਧੀ ਆਪਦੇ ਆਲੇ ਦੁਆਲੇ ਜਾਂ ਘਰਾਂ 'ਚ ਝਾਤੀ ਮਾਰ ਕੇ ਦੇਖਿਆ ਜੋ ਅਸੀਂ ਬਹੁਤ ਸਾਰੇ ਉਪਾਅ ਜਾਂ ਕਾਰਜ ਇਸ ਨਜ਼ਰ ਜਾਂ ਬੁਰੀ ਨਜ਼ਰ ਤੋਂ ਬਚਣ ਸੰਬੰਧੀ ਕਰਦੇ ਰਹਿੰਦੇ ਹਾਂ। ਤੇ ਨਾਲ ਹੀ ਇੱਕ ਗੱਲ ਹੋਰ ਆ, ਸਾਨੂੰ ਆਪਦੀ ਨਜ਼ਰ ਤਾਂ ਵਧੀਆ ਲੱਗਦੀ ਹੈ ਪਰ ਦੂਜੇ ਦੀ ਨਜ਼ਰ ਬੁਰੀ ਲੱਗਦੀ ਹੈ। ਐਵੇਂ ਛਿੱਕ ਮਾਰਨ ਸੰਬੰਧੀ ਜਾਂ ਨਿੱਛ ਮਾਰਨ ਸੰਬੰਧੀ ਜਿਹੜਾ ਵਹਿਮ ਆ ਉਹ ਵੀ ਵਿਸ਼ਵਾਸ ਬਣ ਕੇ ਸਾਡੇ ਮਨਾਂ ਦੇ ਵਿੱਚ ਉਕਰਿਆ ਹੋਇਆ। ਆਮ ਤੌਰ ਤੇ ਜਦੋਂ ਕੋਈ ਤੁਰਨ ਲੱਗੇ ਜਾਂ ਸ਼ੁਭ ਕਾਰਜ ਕਰਨ ਲੱਗੇ ਤੇ ਜੇ ਕੋਈ ਛਿੱਕ ਮਾਰ ਦੇਵੇ ਨਾ, ਹੈ ਤਾਂ ਇਹ ਕੁਦਰਤੀ ਕਿਰਿਆ, ਪਰ ਅਸੀਂ ਕੁਝ ਦੇਰ ਲਈ ਰੁਕ ਜਾਂਦੇ ਹਾਂ ਤੇ ਰੱਬ ਦਾ ਨਾਂ ਲੈਂਦੇ ਹਾਂ। ਪਰ ਇਹ ਵੀ ਧਿਆਨ ਰੱਖਣ ਯੋਗ ਆ ਵੀ ਛਿੱਕ ਮਾਰਨੀ ਚੰਗੀ ਵੀ ਸਮਝੀ ਜਾਂਦੀ ਆ। ਕਹਿੰਦੇ ਜੇ ਕੋਈ ਦੁਰਘਟਨਾ ਵਾਲੇ ਸਥਾਨ ਤੇ ਹਸਪਤਾਲ ਵਿੱਚ ਦਵਾਈ ਲੈਂਦਿਆਂ ਜਾਂ ਸ਼ਮਸ਼ਾਨ ਘਾਟ ਵਿੱਚ ਛਿੱਕ ਮਾਰ ਦੇਵੇ ਨਾ, ਤੇ ਉਹ ਚੰਗੀ ਮੰਨੀ ਜਾਂਦੀ ਆ। ਸੋ ਦੋਸਤੋ, ਦੇਖੋ ਕਿਵੇਂ ਆ।